ਅੱਛਾ, ਆਹ ਪਾਣੀ ਦੇ ਵਿੱਚੋਂ ਨਿਕਲਦੇ ਨਾਗ?
ਹਾਂਜੀ।
ਤੁਸੀਂ ਮਤਲਬ ਕੀ ਵੇਖਿਆ ਸੀਗਾ? ਬੰਦੇ ਵੇਖੇ ਸੀ?
ਨਹੀਂ, ਨਹੀਂ,
ਉਹ ਨਾਗ ਬਣ ਗਏ ਸੀ ਜਾਂ ਨਾਗ ਜਾਂ ਬੰਦੇ ਬਣ ਗਏ ਸੀ?
ਵੈਸੇ ਉਹ ਹੈ ਹੀ ਨਾਗ ਸੀ, Ichhadari naag ਆ।
ਹਾਂ।
ਹੋਰ ਵੀ ਬੰਦਿਆਂ ਨੂੰ ਕਿਹਾ ਇੱਥੇ ਵੀ ਇੱਥੇ ਹੈਗਾ ਨਾਗ, Ichhadari naag, ਉਹਦਾ ਐਡਾ ਮੂੰਹ ਸੀ ਭਾਈ।
ਅੱਛਾ।
ਤੇ ਉਹ ਐਡਾ ਮੋਟਾ ਸੀ ਉਹ।
ਨਹੀਂ, ਜਿਹੜੇ ਇੱਥੇ ਨਾਗ ਨਾਗਣੀ ਰਹਿੰਦੇ ਹੈਗੇ, ਕਦੇ ਤੁਸੀਂ ਵੇਖਿਆ ਉਹ ਵੀ ਉਹ ਬੰਦੇ ਬਣ ਗਏ ਹੋਣ ਜਾਂ ਬੰਦੇ ਤੋਂ ਨਾਗ ਬਣ ਗਏ ਹੋਣ? ਆਹ ਡੇਰੇ ਦੇ ਵਿੱਚ ਕਹਿੰਦੇ Ichhadari naag ਤੇ ਨਾਗਨ ਰਹਿੰਦੇ ਆ। ਅੱਜ ਦੇ ਟਾਈਮ ਦੇ ਵਿੱਚ ਕੋਈ ਯਕੀਨ ਕਰੇ ਨਾ ਕਰੇ, ਪਰ ਪਿੰਡ ਦੇ ਬੜੇ ਲੋਕ ਕਹਿੰਦੇ ਆ ਵੀ ਅਸੀਂ ਉਹ ਦੇਖੇ ਆਗੇ। ਤੇ ਇੱਥੇ ਇੱਕ ਬਾਬਾ ਜੀ ਜਿਹੜੇ ਰਹਿੰਦੇ ਆ, ਉਹ ਵੀ ਕਹਿੰਦੇ ਆ ਵੀ ਮੈਨੂੰ ਕਈ ਵਾਰੀ ਜਿਹੜੇ ਦਰਸ਼ਨ ਹੋਏ ਆ। ਤੇ ਇੱਥੇ ਇੱਕ ਛੱਪੜ ਬਣਿਆ ਹੋਇਆ ਗਾ, ਉਸ ਛੱਪੜ ਦੇ ਵਿੱਚ ਜਦੋਂ ਕਹਿੰਦੇ ਪੂਰਨਮਾਸੀ ਆਉਂਦੀ ਆ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿੰਨੇ ਕੁ ਨਾਗ ਕਿੱਥੋਂ ਆ ਜਾਂਦੇ ਨੇ ਨਾ। ਤਾਂ ਸਾਰੇ ਪਾਸੇ ਜਿਹੜੇ ਨਾਗ ਆਪਸ ਦੇ ਵਿੱਚ ਲਿਪਟੇ ਹੁੰਦੇ ਨੇਗੇ ਤੇ ਉਸੇ ਛੱਪੜ ਦੇ ਵਿੱਚ ਉਹ ਜਿਹੜੇ ਨਾਗ ਤੇ ਨਾਗਣੀ ਨੇ ਉਹ ਬਾਹਰ ਆਉਂਦੇ ਨੇਗੇ। ਤਾਂ ਆਜੋ, ਇਹ ਡੇਰਾ ਮੈਂ ਪਹਿਲਾਂ ਤੁਹਾਨੂੰ ਲੋਕੇਸ਼ਨ ਦੱਸਦਾ। ਆਪਾਂ ਗੁਰਦਾਸਪੁਰ ਦੇ ਵਿੱਚ ਪਹੁੰਚੇ ਹੋਏ ਆ, ਸਾਧੂ ਚੱਕ ਪਿੰਡ, ਤੇ ਉਹ ਨਾਗ ਤੇ ਨਾਗਨ ਦਾ ਇੱਛਾਧਾਰੀ ਨੇ ਜਿਹੜੇ, ਉਹਨਾਂ ਦਾ ਨਾਮ ਹੈ ਸਿੱਧੂ, ਜਿਹੜਾ ਮਤਲਬ ਨਾਗ ਹੈ, ਮੀਰੀ ਹੈ ਜਿਹੜੀ ਉਹ ਨਾਗਣ ਹੈ। ਸਿੱਧੂ ਮੀਰੀ ਦਾ ਡੇਰਾ ਵੱਜਦਾ ਇਹ। ਤੇ ਆਜੋ ਸਾਰਾ ਡੇਰਾ ਤੁਹਾਨੂੰ ਘੁੰਮ ਫਿਰ ਕੇ ਦਿਖਾਉਂਦੇ ਆ ਤੇ ਨਾਲੇ ਬਾਬਾ ਜੀ ਨਾਲ ਤੇ ਇੱਥੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਪਿੰਡ ਵਾਲਿਆਂ ਦੇ ਵਿੱਚ ਕਾਫੀ ਮਾਨਤਾ ਹੈ ਤੇ ਬਾਬਾ ਜੀ ਆਪਣੇ ਨਾਲ ਖੜੇ ਨੇ, ਆਪਾਂ ਸਾਰੀ ਜਾਣਕਾਰੀ ਉਹਨਾਂ ਤੋਂ ਲੈਂਦੇ ਆ। ਕੀ ਹਾਲ ਨੇ ਬਾਬਾ ਜੀ?
ਹਾਂ ਜੀ, ਜੀ ਆਇਆਂ ਜੀ ਆਪਦੇ ਚੈਨਲ ਨੂੰ ਤੇ ਵੇਖਣ ਵਾਲੇ ਸਰੋਤਿਆਂ ਨੂੰ, ਸਭਨਾਂ ਨੂੰ ਇਹ ਸਿੱਧੋ ਮੀਰੀ ਦਰਬਾਰ ਵੱਲੋਂ ਜੀ ਆਇਆਂ ਜੀ।
ਬਾਬਾ ਜੀ, ਕੀ ਇਤਿਹਾਸ ਹੈ ਇੱਥੋਂ ਦਾ? ਥੋੜਾ ਜਿਹਾ ਤੁਰ ਫਿਰ ਕੇ ਦਿਖਾ ਦਿਓ ਸਾਨੂੰ।
ਇਹਦਾ ਜੀ ਆਓ, ਇੱਧਰੋਂ ਸ਼ੁਰੂ ਹੋ ਜਾਂਦਾ। ਇਹ ਆ ਜੀ ਪੁਰਾਣਾ ਧੂਣਾ ਸਾਹਿਬ, ਪੁਰਾਣੇ ਸੰਤਾਂ ਦਾ ਹੀ ਚੱਲਿਆ।
ਅੱਛਾ ਜੀ।
ਠੀਕ ਹੈ ਜੀ। ਇਹ ਹੈ ਲੱਖ ਦਾਤਾ ਪੀਰ ਮੁਰਸ਼ਿਦ ਦਾ ਦਰਬਾਰ।
ਠੀਕ ਹੈ ਜੀ।
ਹਾਂਜੀ, ਇੱਥੇ ਆ ਕੇ ਸੁੱਖਨਾ ਸੁੱਖ ਮੰਗਦੇ ਨੇ।
ਪੂਰੀ ਹੁੰਦੀ ਹੈ। ਹਾਂਜੀ।
ਤੇ ਇਹ ਦੇਵਤੇ ਲੋਕ ਪੂਰੀ ਕਰਦੇ ਨੇ।
ਅੱਛਾ, ਇਹ ਉਹ ਇੱਛਾਧਾਰੀ ਨਾਗਾਂ ਦੇ ਇਹੀ ਅੱਛਾ, ਇਹ ਬਣੀ ਹੋਈ ਹੈ ਜੀ।
ਅਸਲੀ ਜਗ੍ਹਾ ਹੈ ਇਹ। ਜਿਹੜਾ ਨਾ ਤੁਹਾਡੀ ਇਹ ਸਹਿਯੋਗ ਨਾਲ ਕਿਤੇ ਕੋਈ ਇਹੋ ਜਿਹਾ ਸਖੀ ਆਵੇ ਜਿਹੜਾ ਇਹਨੂੰ ਮੰਦਰ ਦਾ ਰੂਪ ਦੇਵੇ।
ਠੀਕ ਹੈ ਜੀ।
ਮੈਂ ਬਹੁਤ ਮਜਬੂਰ ਆ। ਇਹ ਇੱਥੇ ਛੱਤ ਵੀ ਨਹੀਂ ਹੁੰਦੀ ਆ ਵੀ ਕੋਈ ਸੇਵਾ ਕਰਾ ਗਿਆ ਸੀ ਤੇ ਤਾਂ ਟਾਹਲੀਆਂ ਹੁੰਦੀਆਂ ਸੀ ਬਹੁਤ ਬਹੁਤ ਵੱਡੀਆਂ, ਉਹਨਾਂ ਦੇ ਵਿੱਚ ਵਰਮੀ ਹੁੰਦੀ ਸੀ।
ਅੱਛਾ ਜੀ।
ਉਹਦੇ ਵਿੱਚ ਇਹ ਹੁੰਦਾ ਸੀ। ਤੇ ਫਿਰ ਦੁਨੀਆ ਆ ਕੇ ਨਾ ਲੱਸੀਆਂ ਪਾ ਪਰਛਾਵੇਂ ਦੇ ਦੇ, ਇਹ ਦੇਵਤੇ ਲੋਕ ਥੋੜੇ ਦੂਰ ਹੋ ਜਾਂਦੇ। ਹੁਣ ਇਹ ਧਰਤੀ ਦੇ ਥੱਲੇ ਸਭ ਕੁਝ ਹੈ। ਇੱਥੋਂ ਦਾ ਕਨੈਕਸ਼ਨ ਉਹ ਵਰਮੀ ਆ, ਪਿੱਛੇ ਮਾਰਿਓ ਜਰਾ ਉਧਰ ਨੂੰ। ਹਾਂਜੀ, ਉਹ ਵਰਮੀ।
ਅੱਛਾ ਜੀ।
ਉੱਥੋਂ ਇਹ ਐ ਨੂੰ ਉਧਰ ਉਹ ਬੌਲੀ।
ਤੇ ਬਹੁਤ ਲੋਕ ਠੀਕ ਹੁੰਦੇ ਆ।
ਅੱਛਾ ਬਾਬਾ ਜੀ, ਕੀ ਕੀ ਰੋਗ ਠੀਕ ਹੁੰਦੇ ਇੱਥੇ?
ਇੱਥੇ ਜੀ ਜਿਹੜੇ ਛੋਟੇ ਬੱਚੇ ਵਧਦੇ ਫੁੱਲਦੇ ਨਹੀਂ, ਸੋਕੜਾ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਦਾ ਸ਼ਰਧਾ ਨਾਲ ਇਸ਼ਨਾਨ ਕਰਾਉਣ, ਸਵਾ ਮਹੀਨੇ 'ਚ ਪੰਜ ਇਸ਼ਨਾਨ ਹੁੰਦੇ ਆ, ਠੀਕ ਹੋ ਜਾਂਦੇ ਆ, ਬਹੁਤ ਠੀਕ ਹੋਏ ਆ।
ਐਤਵਾਰ, ਹਰ ਐਤਵਾਰ, ਐਤਵਾਰ।
ਉਹਨਾਂ ਦੀ ਫਿਰ ਇੱਕ ਭੜੋਲੀ ਬਣਾ ਕੇ ਫੁੱਲੀਆਂ ਦੀ ਭਰ ਕੇ ਚੜ੍ਹਾ ਕੇ, ਬਾਕੀ ਜੋ ਕੋਈ ਸ਼ਰਧਾ ਡੇਰੇ ਵਾਸਤੇ ਕੋਈ ਪ੍ਰਸ਼ਾਦ ਲਿਆਵੇ, ਇਹੀ ਮੰਗ ਹੈ।
ਬਾਬਾ ਜੀ, ਇਹ ਕਿੰਨੀ ਕੁ ਪੁਰਾਣੀ ਗੱਲ ਹੋਊਗੀ ਵੀ ਮਤਲਬ ਇੱਥੇ Ichhadari naag ਜਦੋਂ ਰਹਿੰਦੇ ਸੀ, ਕਿੰਨਾ ਕੁ ਟਾਈਮ ਹੋ ਗਿਆ ਹੋਣਾ ਉਹਨਾਂ ਨੂੰ?
100 ਸਾਲ ਤੋਂ ਤੇ ਡੇਰਾ ਵਸਦਾ ਚੱਲਦਾ, ਦੀਵਾ ਜਗਦਾ ਇੱਥੇ ਜੀ।
100 ਸਾਲ ਹੋ ਗਏ।
ਹਾਂ, ਸੰਤਾਂ ਮੂਰਤੀ ਕੋਈ ਆਏਗਾ ਤਾਂ ਹੀ ਵਸੇਗਾ ਨਾ।
ਹਾਂਜੀ।
ਤੇ ਪਿੱਛੇ ਜਿਹੜਾ ਆ, ਇਹ ਇਸ ਤਰ੍ਹਾਂ ਹੀ ਛਪੜੀ ਸੀ ਇੱਕ ਮਸ਼ਹੂਰ ਛਪੜੀ ਦੇ ਨਾਂ ਤੇ, ਸਿੱਧੋ ਮੀਰੀ ਛਪੜੀ।
ਅੱਛਾ ਜੀ।
ਹਾਂਜੀ। ਤੇ ਦੁਨੀਆ ਪੁਰਾਣੇ ਬਜ਼ੁਰਗਾਂ ਤੋਂ ਬਜ਼ੁਰਗ ਇੱਥੇ ਕੋਈ ਚਾਰ ਚਾਰ ਪੰਜ ਪੰਜ ਪੀੜ੍ਹੀਆਂ ਪੁਰਾਣੇ ਲੋਕ ਆ ਰਹੇ, ਜਿਹੜੇ ਦੱਸਦੇ ਆ ਸਾਡੇ ਦਾਦੇ ਦਾਦੀਆਂ, ਵੱਡਿਆਂ ਤੋਂ ਵੱਡਿਆਂ ਦੇ ਨਾਮ। ਤੇ ਪੁਰਾਣਾ ਡੇਰਾ ਜੀ, ਦਰਬਾਰ ਆ ਇਹ ਦੇਵਤੇ ਲੋਕਾਂ ਦਾ ਤੇ ਮੁਰਸ਼ਿਦ ਪੀਰ ਲੱਖ ਦਾ।
ਹੁਣ ਤੁਹਾਨੂੰ ਲੱਗਦਾ ਵੀ ਲੋਕ ਯਕੀਨ ਕਰਦੇ ਨੇ ਵੀ ਪਹਿਲਾਂ Ichhadari naag ਹੁੰਦੇ ਸੀਗੇ?
ਵੇਖੋ ਜੀ, ਇੱਕ ਤੇ ਅਫਵਾਹਾਂ ਜਿਹੜੇ ਵਿੱਚ ਪਾ ਦਿੰਦੇ ਆ ਨਾ, ਉਹਨਾਂ ਨਾਲ ਮਨ ਸੰਗਤਾਂ ਦਾ ਵੀ ਡੋਲ ਜਾਂਦਾ ਤੇ ਸਾਨੂੰ ਡੇਰਿਆਂ ਵਾਲਿਆਂ ਨੂੰ ਵੀ ਮੁਸ਼ਕਲ ਹੁੰਦੀ ਏ ਇਹਦੇ ਵਿੱਚ। ਇੱਕ ਵਿੱਚ ਆਇਆ, ਉਹਨੇ ਲਿਖ ਦਿੱਤਾ ਵੀ ਬਿਨਾਂ ਤੇਲ ਤੋਂ ਹੀ ਦੀਵਾ ਜਗਦਾ।
ਅੱਛਾ।
ਇੱਥੇ ਆਇਆ ਕੋਈ ਪ੍ਰੈਸ ਰਿਪੋਰਟਰ।
ਤੇ ਇਹ ਗੱਲ ਅਸੀਂ ਨਹੀਂ ਕਿਤੇ ਤੁਹਾਨੂੰ ਵੀ ਨਹੀਂ ਕਹੀ।
ਉਹਨਾਂ ਨੇ ਆਪ ਹੀ ਲਿਖਤੀ।
ਅਸੀਂ ਇਹ ਕਿਹਾ ਸੀ ਕਿ 100 ਸਾਲ ਤੋਂ ਇੱਥੇ ਦੀਵਾ ਬੱਤੀ ਜਗਦਾ, ਜਗਦਾ। ਡੇਰਾ ਵਸਦਾ ਆ।
ਠੀਕ ਆ।
ਡੇਰਾ ਵਸੇਗਾ, ਸੰਗਤ ਤਾਂ ਹੀ ਰੁਕੇਗੀ ਨਾ। ਹਾਂ, ਉਹ ਗੱਲ ਕਰਨ ਚ ਕਰਾਉਣ ਚ ਫਿਰ ਫਰਕ
ਲਿਖਤਾ ਵੀ ਐਂ ਵੀ।
ਨਹੀਂ, ਉਹ ਮਤਲਬ ਕੋਈ
ਉਹ ਫਿਰ ਦੇਖਣ ਆ ਗਏ ਲੋਕ ਵੀ ਦੀਵਾ ਕਿੱਥੇ, ਦੱਸੋ ਸਾਨੂੰ ਜਗਦਾ ਸੀ। ਹੁਣ ਕਿਹੜਾ ਦੱਸੀਏ, ਅਸੀਂ ਤੇ 1000 ਦਾ ਤੇਲ ਫੂਕਦੇ ਹਫ਼ਤੇ ਦਾ।
ਉਹ ਕੋਈ ਪਿੰਡ ਦਾ ਮਤਲਬ ਕੋਈ ਬਜ਼ੁਰਗ ਹੋਵੇ ਪੁਰਾਣਾ ਜਾਂ ਤੁਸੀਂ ਹੋਵੋ, ਕਦੇ ਕਿਸੇ ਨੂੰ ਦਿਖੇ ਨੇ ਇਹ ਨਾਗ?
ਹਾਂਜੀ, ਹਾਂ, ਬਹੁਤ ਵਾਰੀ ਜੀ, ਬਹੁਤ ਵਾਰੀ।
ਅੱਛਾ।
ਬਹੁਤ ਵਾਰੀ, ਹਾਂ।
ਸਿਆਲ ਨੂੰ ਤੁਸੀਂ ਆਓਗੇ ਤੇ ਤੁਹਾਨੂੰ ਬਹੁਤ ਜ਼ਿਆਦਾ ਲੱਭਣਗੇ ਇੱਥੇ।
ਇੱਥੇ ਹੁਣ ਇਕੱਠੇ ਨਹੀਂ ਨਾ ਹੁੰਦੇ ਲੋਕ, ਨਹੀਂ ਤੇ ਤੁਹਾਨੂੰ ਪਤਾ ਨਹੀਂ ਦੱਸੇ, ਕਈਆਂ ਨੂੰ ਇੱਥੋਂ ਡਰਾ ਕੇ ਭਜਾਇਆ, ਕਈ ਕੁਝ ਹੋ ਗਿਆ।
ਅੱਛਾ।
ਹਾਂ।
ਵੀ ਜਿੱਦਾਂ
ਚੰਗੇ ਰੂਪ ਚ ਵੀ ਆਉਂਦੇ ਆ, ਫਿਰ ਕਰੋਪੀ ਦੇ ਰੂਪ ਚ ਵੀ ਆਉਂਦੇ ਆ।
ਜਿੱਦਾਂ ਆਪਾਂ ਫਿਲਮਾਂ 'ਚ ਨਹੀਂ ਵੇਖਦੇ ਹੁੰਦੇ, ਮਤਲਬ ਬੰਦੇ ਨਾਗ ਬਣ ਜਾਂਦੇ, ਨਾਗ ਬੰਦੇ ਵੀ, ਉਹੀ ਸਾਰੀ ਗੱਲਬਾਤ ਹੈ।
ਉਹ ਇਹ ਕਰਦੇ ਜ਼ਰੂਰ ਆ, ਪਰ ਇਹ ਜੀ ਇਹ ਦੁਨੀਆ ਤੋਂ ਓਹਲੇ ਹੋ ਕੇ।
ਅੱਛਾ।
ਹਾਂ, ਹਾਂ।
ਵੀ ਉਹ ਮਤਲਬ ਦਿਖਾਈ ਨਹੀਂ ਕਿਸੇ ਨੂੰ ਦਿੰਦੇ।
ਇਹ ਜਿਹੜਾ ਰੂਪ ਉਹ ਕੋਸ਼ਿਸ਼ ਕਰਦੇ ਆ ਰਾਤ ਹੀ ਧਾਰਨ ਦੀ, ਇਹਨਾਂ ਦਾ ਹੁੰਦਾ ਪੂਰਨਮਾਸ਼ੀ ਦੀ ਚਾਨਣੀ ਰਾਤ।
ਠੀਕ ਆ।
ਉਦੋਂ ਇਹ ਇੱਛਾਧਾਰੀ ਨੂੰ ਇਹ ਦੋਨੇ ਰੂਪ ਧਾਰਨ ਕਰਨੇ ਪੈਂਦੇ ਬੰਦਗੀ ਵਾਸਤੇ। ਇਹ ਹੁੰਦਾ ਪੂਰਨਮਾਸ਼ੀ ਵਾਲਾ ਦਿਨ।
ਅੱਛਾ, ਪੂਰਨਮਾਸੀ ਨੂੰ ਮਤਲਬ ਦੋਵੇਂ ਰੂਪ ਧਾਰਨ ਕਰ ਲੈਂਦੇ ਨੇ।
ਜੀ, ਜੀ।
ਕੋਈ ਨਾਮ ਵੀ ਸੀ ਉਹਨਾਂ ਦੇ?
ਹਾਂਜੀ, ਸਿੱਧੋ ਮੀਰੀ।
ਸਿੱਧੂ ਮੀਰੀ।
ਹਾਂ, ਸਿੱਧ ਬਾਬਾ ਜੀ ਤੇ ਮੀਰੀ ਨਾਗ ਮਾਤਾ ਦਾ ਨਾਮ।
ਅੱਛਾ।
ਦੋਨਾਂ ਦਾ ਸਿੱਧੋ ਮੀਰੀ ਜੁੜਵੇਂ ਸੀ ਨਾ।
ਜੋ ਨਾਗ ਸੀ ਉਹਨਾਂ ਦਾ ਨਾਮ ਸਿੱਧੂ ਤੇ ਜੋ ਨਾਗਣੀ ਉਹਨਾਂ ਦਾ ਮੀਰੀ।
ਮੀਰੀ, ਹਾਂਜੀ, ਸਿੱਧੋ ਸਿੱਧੋ ਮੀਰੀ, ਇਹ ਪੁਰਾਣਾ ਨਾਮ ਚੱਲ ਰਿਹਾ, ਸਿੱਧੋ ਮੀਰੀ ਛਪੜੀ, ਇੱਥੋਂ ਹੀ ਚਾਲੂ।
ਸਿੱਧੂ ਮੀਰੀ।
ਹੁਣ ਤੇ ਅਸੀਂ ਬਾਉਲੀ ਦਾ ਰੂਪ ਦਿੱਤਾ, ਬਾਉਲੀ ਬਣਾਈ ਹੈ, ਚਲੋ।
ਅੱਛਾ ਜੀ।
ਤੇ ਛਪੜੀ ਦੇ ਨਾਮ ਤੇ।
ਹਾਂ, ਕੰਮ ਕੁਮ ਚੱਲਣ ਡਿਆ, ਸੰਗਤ ਚਲੋ ਮਾੜਾ ਮਾੜਾ ਕਰਦੀ ਹੈ।
ਵੇਖੋ ਜਿੰਨਾ ਕੁ ਸਹਿਯੋਗ ਨਾਲ ਦਿੰਦੇ ਆ, ਕਰੀ ਜਾਂਦੇ ਆ ਨਾਲ ਨਾਲ।
ਪੈਰ
ਅੱਛਾ, ਇਹ ਛੱਪੜੀ ਹੈ ਜੀ?
ਬਹੁਤ ਦੁਨੀਆ ਆ ਰਹੀ ਹੈ ਇੱਥੇ।
ਇੱਧਰ ਆਇਓ।
ਘੁੱਟ ਕੇ ਪੈਰ ਰੱਖਿਓ ਜਰਾ।
ਅੱਛਾ ਬਾਬਾ, ਇਹ ਛੱਪੜੀ ਹੈ ਜਿਹੜੀ ਰੋਗ ਦੂਰ ਕਰਦੀ ਹੈ?
ਹਾਂਜੀ, ਹਾਂਜੀ।
ਫਰਕ ਪਿਆ ਕਿਸੇ ਨੂੰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਫਰਕ। ਇੱਥੇ ਭੰਡਾਰਾ ਸੀ 6-7 ਜੂਨ ਆ ਹੋਇਆ, 7 ਜੂਨ ਨੂੰ।
ਅੱਛਾ ਜੀ।
ਉਦੋਂ ਦੁਨੀਆ ਨੂੰ ਪੁੱਛੋ, ਫਰਕ ਵਾਲੇ ਹੀ ਆਏ ਸੀ ਸਾਰੇ।
ਉਹ ਕਿੰਨੇ ਕੁ ਪਿੰਡਾਂ ਦੀ ਰਾਖੀ ਕਰਦੇ ਨੇ ਇਹ ਨਾਗ ਦੇਵਤਾ ਜੀ?
ਇਹ ਜੀ 22 ਵਾਸ।
22 ਪਿੰਡਾਂ ਦੀ?
ਹਾਂ, 22 ਪਿੰਡਾਂ, 22 ਵਾਸ ਦਾ ਦੇਵਤਾ ਸੀ ਇਹ।
ਅੱਛਾ।
ਹਾਂ, ਇਹ ਜੰਗਲ ਹੁੰਦਾ ਸੀ ਨਾ ਉਦੋਂ, ਪਿੰਡ ਕਿਹੜੇ 22 ਛੇਤੀ ਨਾਲ ਬਣ ਜਾਂਦੇ ਸੀ। ਜੈ ਹੋ। ਇਹਦੇ ਵਿੱਚ ਹੀ ਦਰਸ਼ਨ ਦੀਦਾਰ ਦਿੰਦੇ ਆ ਜੀ। ਸਿਆਲ 'ਚ ਤੇ ਬਹੁਤ ਜ਼ਿਆਦਾ ਦਿੰਦੇ ਆ। ਇਹ ਥੱਲਿਓਂ ਹੀ ਨਿਕਲ ਆਉਂਦੇ ਆ, ਥੱਲੇ ਹੀ ਸਪਨ ਹੋ ਜਾਂਦੇ ਆ।
ਅੱਛਾ, ਆਹ ਪਾਣੀ ਦੇ ਵਿੱਚੋਂ ਨਿਕਲਦੇ ਨੇ ਨਾਗ?
ਹਾਂਜੀ।
ਸਿਆਲ ਨੂੰ ਮਤਲਬ ਕਿ ਗੁੱਛੇ ਬਣੇ ਹੁੰਦੇ ਆ।
ਹਾਂ, ਇੱਕ ਬੱਚੇ ਨੂੰ ਵੀ ਇੱਕ ਵਾਰੀ ਸੋਨੇ ਦਾ ਰੂਪ ਦੇ ਵਿੱਚ ਉਹ ਆਪਣੇ, ਦੁਪਹਿਰ ਲੱਗੀ ਸੀ, ਕੋਈ ਜੀ ਨਹੀਂ ਸੀ ਇੱਥੇ।
ਅੱਛਾ ਜੀ।
ਤੇ ਉਹ ਬੱਚਾ ਇੱਕ ਪਿੰਡੋਂ ਆਉਂਦਾ, ਮੈਂ ਕਿਹਾ 1.5-2 ਸਾਲ ਦੀ ਗੱਲ ਹੈ, ਤੇ ਉਹ ਆਇਆ ਏਦਾਂ ਕੁ।
ਅੱਛਾ ਜੀ।
ਉਹ ਇੱਥੋਂ ਜਦੋਂ ਆਇਆ ਤੇ ਚੀਕਾਂ ਮਾਰਦਾ ਭੱਜਾ ਪਿੱਛੇ ਨੂੰ। ਅੱਗੋਂ ਮੈਂ ਭੱਜਾ, ਮੈਂ ਕਿਹਾ ਕੀ ਹੋਇਆ ਇਹਨੂੰ? ਉਹ ਆਂਹਦਾ, ਹਾਂ ਸੋਨਾ, ਸਾਰਾ ਹੀ ਸੋਨੇ ਨਾਲ ਭਰਿਆ ਤਲਾਅ, ਸੋਨੇ ਨਾਲ। ਉਹਨੂੰ ਦਿਸੇ ਨਾ ਉਹ। ਉਹ ਜਿੰਨੇ ਚਿਰ ਨੂੰ ਅਸੀਂ ਆਏ, ਉਹ ਜਿਸ ਤਰ੍ਹਾਂ ਘੁਲ ਲੈਂਦੇ ਆ ਨਾ ਚੀਜ਼ ਬਹਿਣ ਡਈ ਆ ਥੱਲੇ, ਰੂਪ ਤੇ ਸਾਨੂੰ ਉਹ ਦਿਖੇ, ਲੱਭੇ ਕੱਖ ਨਾ, ਲਾਲ ਹੀ ਲਾਲ, ਲਾਲ ਹੀ ਲਾਲ ਸਭ ਕੁਝ। ਕਿੰਨਾ ਚਿਰ ਦਿਖਦਾ ਰਿਹਾ। ਉਦੋਂ ਬਾਅਦ ਫਿਰ ਇਹ ਸਾਫ਼ ਹੋ ਗਿਆ। ਇੱਥੇ ਹੀ ਨਿਕਲੇ, ਇੱਥੇ ਹੀ ਸਪਨ। ਤਾਂ ਅਸੀਂ ਇਹ ਗੱਲ ਕਹਿੰਦੇ।
ਹੁਣ ਤੁਹਾਨੂੰ ਕੋਈ ਨਾ ਲੱਭਣ ਦਿਸੇ। ਜੇ ਤੁਸੀਂ ਸਿਆਲ ਨੂੰ ਆਓਗੇ ਨਾ, 25-25 ਗੁੱਛੇ ਬਣੇ ਹੁੰਦੇ ਆ ਇੱਕ ਦੂਜੇ ਦੇ ਨਾਲ।
ਇਹ ਹੁਣੇ ਘੰਟਾ ਕੁ ਤੁਹਾਡੇ ਤੋਂ ਪਹਿਲੇ।
ਅੱਛਾ, ਉਰੇ ਨਾਗਾਂ ਦੇ?
ਹਾਂਜੀ, ਵਿੱਚ ਮੇਂਢਕ ਹੁੰਦੇ ਆ।
ਇਹਦੇ ਵਿੱਚ ਹੈ।
ਹਾਂ, ਹਰ ਇੱਕ ਨੂੰ ਜਿਹੜਾ ਮਰਜ਼ੀ ਇਹ ਦਰਸ਼ਨ ਦੇਣਗੇ ਸਿਆਲ ਨੂੰ।
ਫੇਰ ਜੀ
ਜੇ ਅਸੀਂ ਦੇਖਣੇ ਹੋਣ, ਮਤਲਬ ਅਸੀਂ ਕਦੋਂ ਆਈਏ ਉਹ?
ਸਿਆਲ ਨੂੰ।
ਸਿਆਲ ਚ ਦੱਸਾਂ।
ਸਿਆਲ ਚ ਆਓ ਤੁਸੀਂ ਭਾਵੇਂ ਤੇ 20
ਇਹਦੇ ਫੋਨ 'ਚ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਹਾਂ, ਦਿਖਾਇਆ। ਤੇ 20-20, 25-25 ਨਾਗ ਦੇ ਇੱਥੇ ਇਕੱਠੇ ਐਵੇਂ ਗੁੱਛਾ ਬਣੇ ਦੇ ਕੇ ਉਹ ਨੁੱਕਰ 'ਚ ਲੱਗੇ ਨੇ।
ਇਹ ਨਾ ਹੁਣ ਸ਼ੁਰੂ ਹੋ ਜਾਣੇ ਆ ਅਗਾੜੀ ਬਰਸਾਤਾਂ ਤੋਂ ਬਾਅਦ। ਤੇ ਸ਼ਿਵਰਾਤਰੀ ਤੱਕ ਫਿਰ ਇਹ ਵਿੱਚ ਰਹਿਣੇ। ਸ਼ਿਵਰਾਤਰੀ ਦਾ ਫਿਰ ਇਹਨਾਂ ਨੇ ਕਰਾ ਕੇ ਤੇ ਫਿਰ ਇੱਥੋਂ ਘਟਣੇ ਸ਼ੁਰੂ ਹੋ ਜਾਣੇ। ਫਿਰ ਮਹੀਨਾ ਕੁ ਦੋ, ਚਾਰ, ਇੱਕ, ਫਿਰ ਕਦੀ ਕਦੀ ਫਿਰ ਬਿਲਕੁਲ ਗਾਇਬ। ਹੁਣ ਬਹੁਤ ਘੱਟ ਆਉਂਦੇ ਆ ਕਿਸੇ ਕਰਮ ਵਾਲੇ ਨੂੰ ਦਰਸ਼ਨ ਦੇਣ। ਨਹੀਂ ਤੇ ਉੱਧਰ ਆ ਪਿੱਛੇ ਬੈਠੇ ਨੇ। ਇਹ ਸਾਰੀ ਧਰਤੀ ਉਹਨਾਂ ਦੀ ਹੈ ਨਾ, ਜਿੰਨੀ ਪਟੜੀ ਇਹਦੇ ਵਿੱਚ ਬਹੁਤ ਬਹੁਤ, ਬਹੁਤ ਬਹੁਤ ਬੰਦੇ ਰਹਿੰਦੇ ਆ। ਇੱਧਰ ਉਹ ਚੜ੍ਹਨ ਨਹੀਂ ਦਿੰਦੇ ਕਿਸੇ ਨੂੰ।
ਅੱਛਾ।
ਹਾਂ, ਇੱਧਰ।
ਅੱਛਾ, ਇੱਧਰ ਦੀ ਕੋਈ ਆ ਨਹੀਂ ਸਕਦਾ ਇੱਧਰ?
ਇੱਧਰ ਕੰਮ ਲਾਇਆ ਸੀ ਇੱਕ ਵਾਰੀ ਬੰਦਿਆਂ ਨੇ, ਇੱਕ ਟਾਹਣੀ ਨਹੀਂ ਉੱਥੋਂ ਪਰਿਓਂ, ਮੈਂ ਰੋਕ ਕੇ ਗਿਆ ਸੀ, ਮੈਂ ਕਿਹਾ ਇੱਧਰ ਨਾ ਆਇਓ। ਤੇ ਉਹ ਮੈਂ ਚਲ ਗਿਆ ਸ਼ਹਿਰ, ਕੋਈ ਕੰਮ ਪੈ ਗਿਆ, ਤੇ ਉਹ ਬੈਠੇ ਛਾਵੇਂ ਛਾਵੇਂ, ਦਾਤਰ ਉਹਨਾਂ ਦੇ ਕੋਲ ਆ, ਤੇ ਉਹ ਬੈਠੇ ਬੈਠੇ ਆ ਇੰਨਾ ਕੁ ਆਹ ਸਾਫ਼ ਵੀ ਕਰ ਦਈਏ। ਉਹ ਜੇ ਤਿੰਨ ਕੁ ਟਾਹਣੀਆਂ, ਫਿਰ ਉੱਥੋਂ ਹੀ ਦੇਵਤਾ ਭੱਜਾ, ਉਹਨਾਂ ਦੇ ਮਗਰ ਨਿਕਲਿਆ।
ਉਹ ਉੱਥੇ ਛੱਡ ਕੇ ਆਇਆ ਉਹਨਾਂ ਨੂੰ, ਕੰਮ ਨਹੀਂ ਸੀ ਕਰਨ ਦਿੰਦਾ।
ਇਹ ਵੀ ਸਾਡੀ ਜਗ੍ਹਾ, ਇਹ ਸਾਨੂੰ ਸਾਡੇ ਵਾਸਤੇ।
ਮਗਰ ਦੌੜਦਾ ਸੀ। ਉਹ ਡਰਦੇ ਭੱਜੇ। ਮੈਂ ਜਦੋਂ ਆਇਆ 2 ਘੰਟਿਆਂ ਬਾਅਦ ਤੇ ਉਹ ਉੱਥੇ ਬੈਠੇ। ਆਂਹਦੇ, "ਬਾਬਾ ਜੀ, ਸਾਨੂੰ ਭਾਵੇਂ ਅੱਜ ਦਿਹਾੜੀ ਨਾ ਹੀ ਦਿਓ, ਪਰ ਸਾਡੇ ਕੋਲ ਕੰਮ ਨਹੀਂ ਜੇ ਹੋਇਆ।" ਤੇ ਆਹ ਗੱਲ ਐ, ਇਹਨੂੰ ਲੱਕੜੀ ਜਿਹੀ ਵੱਢੀ ਆ ਤੇ ਉੱਥੋਂ ਹੀ ਦੇਵਤਾ।
ਇਹ ਜੋ ਇਹ ਦਰਖਤ ਨੇ, ਪਹਿਲਾਂ ਦੇ ਨੇ ਜੀ ਇੱਥੇ?
ਪੁਰਾਣੇ ਜੀ, ਪੁਰਾਣੇ।
ਇੱਥੇ ਲੋਕ ਲਾਉਂਦੇ ਵੀ ਹੈਗੇ ਦਰਖਤ ਆਪ।
ਇੱਥੇ ਬੂਟੇ ਲੱਗਦੇ ਆ ਨਾ ਦਾਤਾਂ ਬੱਚਿਆਂ ਦੀਆਂ।
ਕੋਈ ਅੰਬ ਲਗਾਉਂਦਾ, ਅੰਬ ਦਾ ਬੂਟਾ ਲਗਾ
ਅੰਬ ਦਾ ਬੂਟਾ।
ਤੁਹਾਡੇ ਹਿਸਾਬ ਨਾਲ ਜਿਹੜਾ ਇਹ ਡੇਰਾ ਮਤਲਬ 100 ਤੋਂ 200 ਸਾਲ ਵੱਧ ਪੁਰਾਣਾ ਹੈ।
ਹਾਂ, ਪੁਰਾਣਾ ਜੀ,
ਪਾਕਿਸਤਾਨ ਤੋਂ ਪਹਿਲਾਂ ਦੀ ਗੱਲ ਆ ਜੀ, ਬਹੁਤ ਪੁਰਾਣਾ।
ਜਦੋਂ ਆਹ ਦੇਸ਼ਾਂ ਦੀ ਵੰਡ ਕੋਈ ਨਹੀਂ ਸੀ ਨਾ, ਉਦੋਂ ਵੀ ਇਹ ਡੇਰਾ ਇਸ ਤਰ੍ਹਾਂ ਹੀ ਮਸ਼ਹੂਰ ਸੀ ਛਪੜੀ ਕਰਕੇ।
ਠੀਕ ਹੈ ਜੀ।
ਹਾਂ, ਸਾਧੂ ਚੱਕ ਸਿੱਧੋ ਮੇਰੀ ਛਪੜੀ।
ਛਪੜੀ।
ਨਹੀਂ, ਉਹ ਫਿਰ ਜਵਾਕ ਹੁੰਦਾ ਹੋਊ ਜਿਵੇਂ, ਉਸ ਹਿਸਾਬ ਨਾਲ ਬੂਟਾ ਲਾ ਦਿੰਦਾ ਹੋਊ ਬੰਦਾ ਜੀ।
ਹਾਂਜੀ।
ਜਿਵੇਂ ਜੋ ਬੱਚਾ ਹੋ ਜਾਂਦਾ ਹੋਊ, ਉਸ ਹਿਸਾਬ ਨਾਲ ਬੂਟਾ ਲਾ ਦਿੰਦਾ ਹੋਊ ਬੰਦਾ ਜੀ।
ਹਾਂ, ਵੀ ਮੇਰੇ ਘਰ ਬੱਚਾ ਹੋਏ।
ਜਦੋਂ ਇਸ਼ਨਾਨ ਕਰਦੇ ਆਸ ਹੋ ਜਾਂਦੀ ਆ ਨਾ, ਫਿਰ ਬੂਟਾ ਲਾ ਜਾਂਦੇ।
ਲਾ ਜਾਂਦੇ ਨੇ ਜੀ।
ਜਿਹਦਾ ਪੁੰਗਰ ਪੈਂਦਾ ਉਹਨੂੰ ਆਸ ਹੋ ਜਾਂਦੀ ਆ, ਇਹ ਗੱਲ।
ਕਈ ਬੱਚੇ।
ਅੱਛਾ ਬਾਬਾ ਜੀ, ਕਿੱਥੋਂ ਨਿਕਲਦੇ ਨੇ ਨਾਗ?
ਇੱਥੇ ਹੀ ਬਹਿੰਦੇ ਆ ਜੀ, ਇੱਥੇ ਕੰਧਾਂ ਦੇ ਨਾਲ ਨਾਲ ਐ, ਉੱਥੇ ਗੁੱਛਾ ਐ, ਇਸ ਨੁੱਕਰ ਤੇ ਗੁੱਛਾ, ਇੱਧਰੋਂ ਐ ਨਾਲ ਨਾਲ, ਕਈ ਵਾਰੀ ਲੰਮੇ ਦਾ ਲੰਮਾ ਹੀ ਹੁੰਦਾ। ਅੱਛਾ। ਕਈ ਵਾਰੀ ਦਿਖਦਾ ਨਹੀਂ ਉਹ ਫਿਰ, ਕਈ ਭੱਜੇ ਦੇਖ ਕੇ ਇੱਥੋਂ। ਹਾਂ।
ਦੋਵੇਂ ਨਾਗ ਨਾਗਣੀ ਹੁੰਦੇ ਆ ਜਾਂ ਫਿਰ ਹੋਰ ਵੀ ਕਈ?
ਬੜੇ ਨਾਲ ਹੋਰ, ਉਹਨਾਂ ਚੋਂ ਪਛਾਣੇ ਨਹੀਂ ਜਾਂਦੇ ਉਹ ਕਿਹੜਾ ਆ, ਉਹ ਬੈਠਾ, ਬੜੇ ਨਾਲ ਹੋਰ।
ਕਿਹੜੇ ਦਿਨ ਜੀ?
20-20, 25-25 ਵੀ ਇਕੱਠੇ ਬਹਿ ਜਾਂਦੇ।
ਅੱਛਾ ਜੀ।
ਹਾਂਜੀ।
ਕਿਹੜੇ ਦਿਨ ਆਉਂਦੇ ਆ ਜੀ ਇਹ?
ਸਿਆਲ 'ਚ ਜਦੋਂ ਧੂੜਾਂ ਪੈਣੀਆਂ ਨਾ, ਨਵੰਬਰ, ਦਸੰਬਰ, ਹਾਂਜੀ, ਜਨਵਰੀ, ਇਹ ਤੇ ਇੱਥੇ ਤੁਸੀਂ ਜਦੋਂ ਵੀ ਆਓਗੇ ਉਦੋਂ ਤੁਹਾਨੂੰ ਦਿਸਣਗੇ।
ਨਹੀਂ, ਜਿਹੜੇ ਇੱਥੇ ਨਾਗ ਨਾਗਣੀ ਰਹਿੰਦੇ ਹੈਗੇ, ਕਦੇ ਤੁਸੀਂ ਵੇਖਿਆ ਉਹ ਵੀ ਉਹ ਬੰਦੇ ਬਣ ਗਏ ਹੋਣ ਜਾਂ ਬੰਦੇ ਤੋਂ ਨਾਗ ਬਣ ਗਏ ਹੋਣ? ਤੁਸੀਂ ਵੇਖਿਆ ਜੀ ਕਦੇ?
ਉਹ ਸਿਰਫ ਮੈਨੂੰ ਇੱਕ ਵਾਰੀ ਮੇਰੇ ਸੁੱਤੇ ਪਏ ਦੇ ਉੱਤੋਂ ਦੀ ਲੰਘੇ ਸੀ ਨਾਗ ਦੇਵਤੇ ਦੇ ਰੂਪ 'ਚ।
ਅੱਛਾ ਜੀ।
ਜਦੋਂ ਮੈਥੋਂ ਟੱਪ ਕੇ ਫਿਰ ਬੰਦੇ ਦੇ ਰੂਪ 'ਚ ਫਿਰ ਮੇਰੇ ਨਾਲ ਬਚਨ ਕੀਤੇ, ਜਿਹੜੇ ਮੈਂ ਤੁਹਾਡੇ ਨਾਲ ਵੀ ਨਹੀਂ ਦੱਸ ਸਕਦਾ। ਉਹ ਮੇਰਾ ਆਪਣਾ।
ਤੁਸੀਂ ਅੱਖੀਂ ਵੇਖੇ ਸੀ ਉਸ ਟਾਈਮ?
ਅੱਖੀਂ ਵੇਖੇ ਆ, ਬਹੁਤ ਵੱਡਾ ਰੂਪ ਸੀ, ਉਦੋਂ ਝੱਲਿਆ ਨਹੀਂ ਸੀ ਜਾਂਦਾ। ਹਾਂ। ਅੱਛਾ। ਉਹਨਾਂ ਨੇ ਫਿਰ ਮੈਨੂੰ ਆਸ਼ੀਰਵਾਦ ਦਿੱਤਾ ਕਿ ਇੱਥੇ ਰਹਿਣਾ, ਇੱਥੇ ਸੌਣਾ, ਇੱਥੋਂ ਦਾ ਖਾਣਾ, ਇੱਥੋਂ ਦਾ ਹੀ ਸੇਵਾ ਕਰਨਾ।
ਪਿੰਡ ਦੇ ਕਿੰਨੇ ਕੁ ਲੋਕ ਹੋਣਗੇ ਵੀ ਜਿਹੜਿਆਂ ਨੇ ਉਹ ਨਾਗ ਨਾਗਣੀ ਵੇਖਿਆ, ਜਿਹੜੇ ਬੰਦੇ ਬਣ
ਪੁਰਾਣੇ ਬਜ਼ੁਰਗ ਬੜੇ, ਕਈ ਤੇ ਵਿਚਾਰੇ ਚੱਲ ਵਸੇ ਆ।
ਅੱਛਾ ਜੀ।
ਪੁਰਾਣੇ ਬਜ਼ੁਰਗ ਜਿਹੜੇ ਮੈਨੂੰ ਵੀ ਆਣ ਕੇ ਦੱਸਦੇ ਰਹੇ ਆ। ਮੈਨੂੰ ਇੱਥੇ 6 ਸਾਲ ਹੋਏ ਆ, ਪਰ ਮੈਂ ਇਸ ਦਰਬਾਰ ਤੇ 20-25 ਸਾਲ ਤੋਂ ਮੱਥਾ ਸਜਦਾ ਕਰਦਾ, ਟੇਕਦਾ ਇਹਨਾਂ ਦੀ ਸ਼ਕਤੀ ਵੇਖ।
ਠੀਕ ਹੈ ਜੀ।
ਹਾਂਜੀ, ਹਾਂਜੀ।
ਸ਼ੁਕਰੀਆ ਬਾਬਾ ਜੀ।
ਤੇ ਇਹ ਮੇਰੀ ਸੇਵਾ ਲੱਗੀ ਆ ਦਾਤੇ ਨੇ, ਜਿੰਨਾ ਚਿਰ ਆ ਸਵਾਸੇ ਆ, ਜ਼ਰੂਰ ਨਿਭਾਵਾਂਗੇ, ਚੰਗੀ ਨੀਅਤ ਨਾਲ ਰੱਖ ਕੇ।
ਠੀਕ ਹੈ ਬਾਬਾ। ਤਾਂ ਆਪਾਂ ਨਾ ਕੋਈ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਆਂ ਥੋੜ੍ਹੀ ਜਿਹੀ। ਇਹ ਬਾਈ ਕਹਿੰਦਾ ਮੈਨੂੰ ਵੀ ਦਿਖੇ ਨੇ, ਹੈ ਨਾ ਬਾਈ? ਤੁਹਾਨੂੰ ਦਿਖਿਆ ਉਹ Ichhadari naag?
ਖੁਦ ਜੀ। ਪਹਿਲਾਂ ਮੈਂ ਲੱਭੇ ਘਰ ਦੀ ਨੂੰ, ਠੀਕ ਹੈ, ਫਿਰ ਮੈਂ ਉਹਨਾਂ ਨੂੰ ਆਵਾਜ਼ ਮਾਰੀ, ਮੈਨੂੰ ਕਹਿੰਦੀ, "ਜਲਦੀ ਆਓ, ਜਲਦੀ।" ਮੈਂ ਗਿਆ ਤੇ ਉੱਥੇ ਜਗ੍ਹਾ ਹੈਗੀ ਆ।
ਦਿਖਾਇਓ ਕਿਹੜੀ ਜਗ੍ਹਾ ਤੇ?
ਆਇਓ।
ਕਿੰਨਾ ਕੁ ਟਾਈਮ ਹੋ ਗਿਆ ਵੈਸੇ?
ਤੇ ਮਤਲਬ ਸਾਨੂੰ ਹੋ ਗਿਆ ਮੈਨੂੰ ਕਿ ਸਾਲ ਲਾ ਲਓ।
ਕਦੋਂ ਦਿਖੇ ਸੀ ਤੁਹਾਨੂੰ? ਸਾਲ ਕੁ ਹੋ ਗਿਆ?
ਹਾਂ।
ਕਿੱਥੇ ਦਿਖੇ ਸੀ?
ਇੱਥੇ ਜੀ।
ਮਤਲਬ ਕਿਵੇਂ?
ਕੋਈ ਪਤਾ ਨਹੀਂ ਕਿ ਹੁਣੇ ਭਾਵੇਂ ਦਰਸ਼ਨ ਦੇ ਦੇਣ। ਅੱਛਾ। ਠੀਕ ਹੈ ਜੀ, ਉਹਨਾਂ ਦੀ ਮੌਜ ਆਪਣੀ, ਹੁਣ ਚਾਹੇ ਹੁਣੇ ਭਾਵੇਂ ਦਰਸ਼ਨ ਦੇ ਦੇਣ।
ਨਹੀਂ, ਤੁਸੀਂ ਮਤਲਬ ਕੀ ਵੇਖਿਆ ਸੀਗਾ? ਬੰਦੇ ਵੇਖੇ ਸੀ?
ਨਹੀਂ, ਨਹੀਂ,
ਉਹ ਨਾਗ ਬਣ ਗਏ ਸੀ ਜਾਂ ਨਾਗ ਜਾਂ ਬੰਦੇ ਬਣ ਗਏ ਸੀ?
ਵੈਸੇ ਉਹ ਹੈ ਹੀ ਨਾਗ ਸੀ, Ichhadari naag ਆ।
ਹਾਂ।
ਹੋਰ ਵੀ ਬੰਦਿਆਂ ਨੂੰ ਕਿਹਾ ਇੱਥੇ ਵੀ ਇੱਥੇ ਹੈਗਾ ਨਾਗ, Ichhadari naag, ਉਹਦਾ ਐਡਾ ਮੂੰਹ ਸੀ ਭਾਈ। ਅੱਛਾ। ਤੇ ਉਹ ਐਡਾ ਮੋਟਾ ਸੀ ਉਹ, ਚੰਗਾ ਤਗੜਾ। ਉਹ ਸਿਰਫ ਇੱਥੋਂ ਗੇੜੇ ਮਾਰਦਾ ਹੈ, ਤੇ ਗੇੜੇ ਮਾਰ ਮੁਰ ਕੇ ਨਾ ਵੇਖਣਾ ਹਿਸਾਬ ਕਿਤਾਬ ਸਾਰਾ ਵੀ ਹਾਂ, ਓਕੇ ਰਿਪੋਰਟ ਆ।
ਨਹੀਂ, ਅੱਛਾ, ਐਡਾ ਮੋਟਾ ਸੀ? ਹਾਂ। ਮੂੰਹ ਕਿੱਡਾ ਕੁ ਸੀ?
ਐਡਾ ਮੂੰਹ ਸੀ ਭਾਈ ਉਹਦਾ।
ਐਡਾ ਮੂੰਹ ਸੀ। ਕੱਲਾ ਹੀ ਸੀ?
ਕੱਲਾ ਹੀ ਸੀ।
ਅੱਛਾ।
ਇੱਕ ਇਹਦੀ ਭੈਣ ਉੱਥੇ ਚਲੀ ਗਈ ਨਾ, ਕੀ ਨਾਂ ਆਪਣੇ, ਹਰਦਾਨੀ। ਇਹੀ ਜਗ੍ਹਾ ਹਰਦਾਨੀ ਤੇ ਗਈ ਆ। ਇੱਥੋਂ ਗਿਆ ਸੀ ਨਾ ਨਾਗ ਦੇਵਤਾ, ਕਿ ਉਹਨੇ ਫੜ ਲਿਆ ਸੀ ਕਿ ਆਪਣੇ ਜਿਹਨੇ ਨਹੀਂ ਪਟਾਰੀ, ਠੀਕ ਹੈ ਜੀ, ਉਹਨਾਂ ਨੇ ਫੜ ਲਿਆ ਸੀ ਦੇਵਤੇ ਨੂੰ, ਪਟਾਰੀ 'ਚ ਪਾ ਲਿਆ ਸੀ। ਅੱਛਾ। ਠੀਕ ਹੈ ਜੀ, Ichhadari naag ਨੂੰ ਪਾ ਲਿਆ, ਹਾਂ। ਤੇ ਉਹਨੇ ਕਿਹਾ ਕਿ ਗੁੱਜਰ ਨੂੰ ਕਿਸੇ ਨੂੰ, ਗੁੱਜਰ ਹੀ ਕੋਈ, ਉਹਨੂੰ ਕਿਹਾ ਵੀ ਮੇਰੇ ਭਰਾ ਨੂੰ ਤੁਸੀਂ ਛਡਾਓ। ਉਹ ਗੁੱਜਰ ਦੇ ਮਗਰ ਮਗਰ ਜਾਂਦਾ ਜਾਂਦਾ ਹੌਲੀ ਹੌਲੀ ਹੌਲੀ, ਤੇ ਨਾਲ ਵੀ ਦੇਵਤਾ ਵੀ ਨਾਲ ਜਾਂਦੇ ਜਾਂਦੇ, ਹੈਂ। ਉਹ ਚਲ ਗਿਆ ਹਰਦਾਨੀ। ਹਰਦਾਨੀ ਜਾ ਕੇ ਉਹਨੇ ਗੁੱਜਰ ਨੇ ਪਤਾ ਨਹੀਂ ਕੀ ਕਿਹਾ ਉਹਨੂੰ, ਤੇ ਕੁਛ ਉਹਨੇ ਸਮਾਨ ਥੱਲੇ ਰੱਖਤਾ ਤੇ ਨਾਗ ਦੇਵਤਾ ਵਿੱਚੋਂ ਉਹਨੇ ਕੱਢ ਕੇ।
ਨਹੀਂ, ਸੋਨੇ ਪਹਿਲਾਂ ਤਾਂ ਨਹੀਂ ਕਦੇ ਦੇਖੇ ਸੀ, ਪਿਛਲੇ ਸਾਲ ਹੀ ਵੇਖੇ ਨੇ?
ਹਾਂ, ਹਾਂ, ਹਾਂ।
ਨਹੀਂ, ਸੋਨੂੰ ਜਦੋਂ ਇੱਕੋ ਲਖਤ ਸੋਨੇ ਦੇਖ ਲਏ, ਡਰ ਨਹੀਂ ਲੱਗਿਆ ਹੈਗਾ?
ਮੈਨੂੰ ਨਹੀਂ ਲੱਗਾ ਜੀ, ਮੈਂ ਤੇ ਖੁਦ ਹੀ ਮੈਂ ਜੀ, ਆਪਾਂ ਸਾਡਾ ਹੋਇਆ ਜੀ, ਅਸੀਂ ਕਿਉਂਕਿ ਇੱਥੇ ਅਸੀਂ ਰਹਿੰਦੇ ਹਾਂ, ਰਾਤ ਦੇ ਰਹਿੰਦੇ ਹਾਂ।
ਐਡਾ ਤਾਂ ਕਿਸੇ ਦਾ ਵੀ ਨਹੀਂ ਹੌਸਲਾ ਹੁੰਦਾ।
ਮੈਂ ਖੁਦ ਰਾਤ ਦੇ ਸੌਂਦਾ ਤੇ ਇਕੱਲਾ, ਕੋਈ ਗੱਲ ਨਹੀਂ, ਕੋਈ ਚੱਕਰ ਹੀ ਕੋਈ।
ਤੁਸੀਂ ਕੀ ਕੰਮ ਕਰਦੇ ਹੋ?
ਮੇਰੇ ਕੋਲ ਆਟੋ ਆ ਜੀ, ਮੈਂ ਚਲਾਉਣਾ, ਨਾਲ ਸੇਵਾਦਾਰ ਬਾਬਾ ਦਾ ਪੱਕਾ ਜੀ, ਸਾਰਾ ਹਿਸਾਬ ਕਿਤਾਬ ਮੈਂ ਹੀ ਵੇਖਣਾ ਹੁੰਦਾ। ਅੱਛਾ। ਉਹ ਮੇਰੇ ਬਾਬਾ ਜੀ ਬਜ਼ੁਰਗ ਹੋ ਗਏ ਦੇ ਆ, ਤੇ ਉਹ ਇਸ ਕਰਕੇ ਮੈਨੂੰ ਸਾਰਾ ਹਿਸਾਬ ਕਿਤਾਬ ਦੇਖਣਾ ਪੈਂਦਾ ਤੇ ਕੀ ਆ। ਮੈਨੂੰ ਤੇ ਕਿੰਨੇ ਲੱਭਦੇ। ਹੁਣ ਮੈਂ ਇੱਥੇ ਬੈਠਾ ਸੀ ਬੋਹੜੀ ਤੇ, ਠੀਕ ਹੈ ਜੀ, ਬੋਹੜੀ ਤੇ ਬੈਠਾ, ਨਾਲ ਮੇਰੇ ਦੋਸਤ ਬੈਠਾ ਸੀ, ਸਾਨੂੰ ਉੱਥੇ ਲੱਭ ਗਿਆ ਐਡਾ ਤਗੜਾ, ਪਾਣੀ ਆ ਗਿਆ ਜੀ। ਇੱਥੇ ਪਤਾ ਨਹੀਂ ਭਾਈ ਕਿੰਨੇ ਕੁ ਦੇਵਤੇ ਜੀ।
ਅੱਛਾ।
ਹਾਂਜੀ, ਜੇ ਤੁਸੀਂ ਸਿਆਲ ਨੂੰ ਆਓਗੇ ਨਾ, ਤੇ ਸਿਆਲ ਨੂੰ ਤੁਹਾਡੀ ਰੂਹ ਜਿਹੜੇ ਮਰਜ਼ੀ ਮਹੀਨੇ ਆਓ, ਸਿਆਲ ਧੁੰਦ ਪਈ ਹੈਗੀ ਨਾ, ਧੁੰਦ ਪਈ ਚੰਗੀ ਚੰਗੀ, ਧੁੰਦ ਪਈ, ਠੰਡ ਹੋਈ ਚੰਗੀ, ਤੁਸੀਂ ਉਦੋਂ ਵੀ ਭਾਵੇਂ ਬੇਸ਼ੱਕ ਆ ਜਾਓ, ਤੁਹਾਨੂੰ ਉਦੋਂ ਵੀ ਦਰਸ਼ਨ ਹੋਣਗੇ ਪਾਣੀ ਦੇ ਵਿੱਚ।
ਕਿਹੜੇ ਮਹੀਨੇ ਚ ਆਈਏ ਅਸੀਂ? ਦੇਖਣੇ ਆ।
ਪਾਣੀ ਇੰਨਾ ਠੰਡਾ ਹੋਏਗਾ, ਲੇਕਿਨ ਉਹ ਪਾਣੀ ਦੇ ਵਿੱਚ ਹੀ ਰਹਿਣਗੇ।
ਅੱਛਾ।
ਹਾਂ, ਕਿਸੇ ਨੂੰ ਤੰਗ ਨਹੀਂ ਕਰਦੇ, ਕਿਸੇ ਨੂੰ ਕੋਈ ਚੱਕਰ ਨਹੀਂ। ਲੋਕੀ ਆਉਂਦੇ ਆ ਨਹਾਉਂਦੇ, ਕਈ ਲੋਕੀ ਡਰ ਜਾਂਦੇ, "ਹਾਏ ਭਾਈ, ਹਾਏ ਸੱਪ।" ਮੈਂ ਸੱਪ ਨਹੀਂ ਹੈਗੇ, ਇਹ ਦੇਵਤੇ ਆ, ਤੁਸੀਂ ਇਸ਼ਨਾਨ ਕਰੋ। ਉਹ ਜਦੋਂ ਇਸ਼ਨਾਨ ਕਰਦੇ ਆ, ਉਹ ਸਾਰੇ ਪਰੇ ਚੱਲ ਜਾਂਦੇ ਆ ਕੰਧ ਲਾਗੇ।
ਸ਼ੁਕਰੀਆ ਬਾਈ ਜੀ ਗੱਲ ਕਰਨ ਵਾਸਤੇ।